ਸਵੇਰ ਦੇ 5 ਵੱਜਣ ਵਾਲੇ ਆ, ਹੁਣੇ ਉੱਠੇ ਹੀ ਆ ਤੇ ਅੱਜ ਇੱਕ ਬੂਟੇ ਲਾਉਣੇ ਆ ਤੇ ਨਾਲ ਨਾਲ ਅੱਜ ਲੈਂਟਰ ਦੀ ਤਿਆਰੀ ਕਰਾਉਣੀ ਹੈ। ਮਿੱਕੀ ਜੀ ਆ ਗਏ ਨੇ। ਮੈਂ ਕਿਹਾ ਸੀ ਨਾ, ਮੈਂ ਕਿਹਾ ਇੱਥੇ ਬਾਹਲਾ ਕਿਸੇ ਨਾਲ ਮਜ਼ਾਕ ਨਹੀਂ ਕਰੀਦਾ ਹੁੰਦਾ, ਕੀ ਪਤਾ ਕਿਹੜਾ ਬੰਦਾ ਰਿਟਾਇਰ ਫੌਜੀ ਨਿਕਲ ਜੇ, ਕੋਈ ਜਰਨਲ ਨਿਕਲ ਜੇ, ਕੀ ਗਲਤ ਗੱਲ ਹੈ?
सही है, सही।
ਲਓ ਰੱਬ ਦਾ ਨਾਂ ਤੇ ਕਰੋ ਸ਼ੁਰੂ। Very good.
Punjab ਸਰਕਾਰ ਨੇ ਸਰਕਾਰੀ ਨਰਸਰੀਆਂ ਚਾਲੂ ਕੀਤੀ, ਉੱਥੋਂ ਆਇਆ।
ਅੱਛਾ,
ਡੈਡੀ ਲੈ ਕੇ ਆਏ ਖਰੜ ਤੋਂ।
ਓਕੇ ਓਕੇ ਓਕੇ, ਫ੍ਰੀ ਦਿੱਤੇ ਆ ਤਾਂ ਜੀ?
ਪਹਿਲਾਂ ਤਾਂ ਇੱਕ ਆਈ ਹਰਿਆਲੀ ਐਪ ਸੀਗੀ ਉਹਨਾਂ ਦੀ, ਉੱਥੇ 25 ਬੂਟੇ ਪਰ ਨੰਬਰ ਬੁੱਕ ਹੋ ਜਾਂਦੇ ਸੀ, ਅਗਲੇ ਦਿਨ ਜਾ ਕੇ ਲਿਆਓ।
ਹਾਂਜੀ ਹਾਂ, ਸੀਗੀ, ਮੈਂ ਉਹ ਤੇ ਬੜੇ ਬੂਟੇ ਲਾਏ ਉਹ ਤੋਂ ਬੁੱਕ ਕਰਾ ਕੇ। ਹਾਂਜੀ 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 ਹਾਂਜੀ,
ਹੁਣ ਉਹ ਬੰਦ ਹੋ ਗਈ, ਹੁਣ ਤੁਸੀਂ ਵੈਸੇ ਹੀ ਜਾਓ ਦੇ ਦਿੰਦੇ।
ਗੁੱਡ। ਲਓ ਜੀ, ਬੱਚਿਆਂ ਨੂੰ ਹੁਣ ਸਿਖਾਵਾਂਗੇ ਫੇਰ ਹੀ ਸਿੱਖਣਗੇ। ਹਾਂ, ਵੈਰੀ ਗੁੱਡ।
ਸਾਈਡ
ਇਸਕੋ ਸਾਈਡ 'ਤੇ। Very good. ਲਓ ਜੀ, ਬੂਟੇ ਲਾ ਕੇ ਪਾਣੀ ਪਾਤਾ। ਸੋਨੂੰ ਆਪਦੀ ਮਸ਼ਹੂਰੀ ਪੂਰੀ ਕਰਦਾ ਭਾਵੇਂ ਕੁਛ ਹੀ ਹੋ ਜੇ। ਬਚਪਨ ਤੋਂ ਹੱਥ ਨਾ ਆਪਣੀ ਜਹਾਜ਼ ਉੱਡੇ ਦੇਖਣੇ ਹੁੰਦਾ ਆਪਾਂ। ਆਹੀ ਟਾਈਮ ਹੈ ਬਣਾਉਣ ਦਾ ਪੈਸਾ, ਬੋਲੇ ਤੋਂ ਪੈਸਾ। ਹਾਂਜੀ ਦੋਸਤੋ, ਗੁੱਡ ਮਾਰਨਿੰਗ। ਬਸ ਸਵੇਰ ਦੇ 5 ਵੱਜਣ ਵਾਲੇ ਆ, ਹੁਣੇ ਉੱਠੇ ਹੀ ਆ ਤੇ ਅੱਜ ਇੱਕ ਬੂਟੇ ਲਾਉਣੇ ਆ ਤੇ ਨਾਲ ਨਾਲ ਅੱਜ ਲੈਂਟਰ ਦੀ ਤਿਆਰੀ ਕਰਾਉਣੀ ਹੈ, ਫਿਰ ਕੱਲ੍ਹ ਨੂੰ ਲੈਂਟਰ ਪਾਵਾਂਗੇ। ਤੇ ਹੁਣ ਵੱਧਦੇ ਹਾਂ ਆਪਾਂ ਅੱਜ ਦੀ video ਵੱਲ, ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਲਓ ਜੀ, ਮਿੱਕੀ ਜੀ ਆ ਗਏ ਨੇ। ਚਰਕੁੰਡਾ ਕਿੱਧਰ ਜਾ ਰਹੇ ਆ? ਬਾਕੀ ਜੀ ਅੱਜ ਅੰਕਲ ਵਰਗੇ ਤੇ ਨਾਲ ਮਾੜਾ ਮੋਟਾ ਮੈਂ ਸਹਿਯੋਗ ਦੇ ਰਿਹਾ, ਅਸੀਂ ਲਾ ਰਹੇ ਹਾਂ ਬੂਟੇ ਤੇ ਇੱਥੇ ਤਾਂ ਬੂਟਿਆਂ ਦੀ ਸ਼ੁਰੂਆਤ ਹੋ ਗਈ ਹੈ ਤੇ ਰੱਬ ਰੱਖੇ ਸੁੱਖ ਪਿੰਡ ਵੀ ਜਲਦੀ ਕੰਮ ਚੱਲ ਪਊ। ਉਹਦੇ ਪਿੱਛੇ ਕਾਰਨ ਹੈ ਕਿਉਂਕਿ ਬਾਈ ਕਰਮੋ ਦੇ ਮਦਰ ਬਿਮਾਰ ਹੋ ਗਏ ਸੀ, ਕੁਛ ਉੱਧਰ ਜਾ ਵੜਿਆ ਉਹ, ਕੁਛ ਮੈਨੂੰ chandigarh ਆਉਣਾ ਪੈ ਗਿਆ ਤੇ ਜਲਦੀ ਉਹ ਕੰਮ ਵੀ ਸਟਾਰਟ ਕਰਾਂਗੇ। ਤੇ ਇੱਧਰ ਵਾਲਾ ਕੰਮ ਲਗਭਗ ਸਟਾਰਟ ਹੈ। ਤੇ ਦੇਖ ਲਓ ਆਪਣੇ ਬਜ਼ੁਰਗ ਵੀ ਕਿਸੇ ਕੋਲੋਂ ਘੱਟ ਨਹੀਂ, ਪੂਰੇ ਨੌਜਵਾਨ ਪਏ ਆ ਤੇ ਬੂਟੇ ਲਾਉਣ ਦੀ ਤਿਆਰੀ ਹੈ। ਲੱਗਦੇ ਨਾ ਪੂਰੇ ਫਿੱਟ ਆ ਵੀ ਐਂ ਵੀ ਇੱਥੇ ਬੜਾ ਛੇੜੀ ਦਾ ਨਹੀਂ ਹੁੰਦਾ, ਕੀ ਪਤਾ ਕਿਹੜਾ ਬੰਦਾ ਰਿਟਾਇਰ ਕੀ ਨਿਕਲ ਜੇ। ਕਹਿਣੀ ਅੰਕਲ, ਮੈਂ ਕਿਹਾ ਸੀ ਨਾ, ਮੈਂ ਕਿਹਾ ਇੱਥੇ ਬਾਹਲਾ ਕਿਸੇ ਨਾਲ ਮਜ਼ਾਕ ਨਹੀਂ ਕਰੀਦਾ ਹੁੰਦਾ, ਕੀ ਪਤਾ ਕਿਹੜਾ ਬੰਦਾ ਰਿਟਾਇਰ ਫੌਜੀ ਨਿਕਲ ਜੇ, ਕੋਈ ਜਰਨਲ ਨਿਕਲ ਜੇ, ਕੀ ਗਲਤ ਗੱਲ ਹੈ?
सही है, सही है।
ਹਾਂ
ये video बनाएंगे अपनी भाषा बना हाँ जी,
ਚਲੋ ਜੀ, ਲਓ ਰੱਬ ਦਾ ਨਾਂ ਤੇ ਜਿਹੜਾ ਆਪਾਂ ਕੰਮ ਕਰ ਰਹੇ ਹਾਂ ਸਫਲ ਹੋਵੇ ਤੇ ਬੂਟੇ ਆਪਣੇ ਵੱਡੇ ਹੋ ਜਾਣ।
हाँ जी, बस
ਸਭ ਤੋਂ ਵੱਡਾ ਅੱਜ ਦੀ ਘੜੀ ਵਧੀਆ ਕੰਮ ਆ ਇਹ ਤੇ ਪੁੰਨ ਦਾ ਕੰਮ ਹੈ।
कौन रकम सही सही।
ਇੱਕ ਹਿਸਾਬ ਦੀ ਆਪਾਂ ਆਪਦੀ ਜ਼ਿੰਦਗੀ ਬਚਾ ਰਹੇ ਹਾਂ, ਆਪਣੇ ਜਵਾਕਾਂ ਦਾ ਭਵਿੱਖ ਬਚਾ ਰਹੇ ਹਾਂ।
हम्म
ਜਿਹੜੀ ਹੁਣ ਗਰਮੀ ਇੰਨੀ ਵਧੀ ਜਾਂਦੀ ਹੈ, ਉਹਨੂੰ ਬਸ ਸਿਰਫ ਬੂਟੇ ਕੰਟਰੋਲ ਕਰ ਸਕਦੇ ਆ।
हम्म
ਤੁਸੀਂ ਇੱਕ ਚੀਜ਼ ਨੋਟ ਕਰੀ ਹੈ, ਆਪਣੇ ਪਰਸੋਂ ਮੀਂਹ 5 ਮਿੰਟ ਪਿਆ, ਉਧਰ ਜ਼ਿਆਦਾ ਪਿਆ।
हाँ जी, हाँ
ਉਧਰ ਕਿਉਂ ਜ਼ਿਆਦਾ ਪਿਆ? ਬੂਟੇ ਜ਼ਿਆਦਾ ਹੈ। ਤੇ ਅੱਛਾ, ਜੇ ਪੰਜਾਬ ਦੀ ਗੱਲ ਕਰੀਏ, ਬਠਿੰਡੇ ਸਾਈਡ ਬੂੰਦ ਵੀ ਨਹੀਂ ਪਈ।
हाँ नहीं
ਅੱਛਾ, ਪਾਰਕ ਤੋਂ ਪਰਲੇ ਪਾਸੇ ਬਾਰਿਸ਼ ਨਹੀਂ ਪਈ।
ਹਾਂ, ਨਹੀਂ ਪਈ। ਹਾਂ, ਹੈ ਨਹੀਂ, ਉਹੀ ਗੱਲ ਹੈ ਜੀ।
हाँ
ਆ ਪਾਰਕ ਤੋਂ ਪਰਲੇ ਪਾਸੇ ਬਾਰਿਸ਼ ਆਇਆ ਆਇਆ ਮੈਂ ਆਇਆ।
ਹਾਂ, ਇੱਥੋਂ ਪਤਾ ਲੱਗਦਾ ਵੀ ਇੱਕ ਬੂਟਿਆਂ ਦੀ ਕਿੰਨੀ ਤਾਕਤ ਹੁੰਦੀ ਹੈ। ਰਵੀ ਬਾਈ ਜੀ, ਹੋਰ ਸੁਣਾਓ, ਕਿੱਧਰ ਚੱਲ ਪਏ ਜੀ?
ਵਧੀਆ ਭਾਈ।
ਸਾਈਕਲਿੰਗ ਕਰ ਰਹੇ ਹੋ?
ਅੱਜ ਪਹਿਲਾਂ ਸਾਈਕਲਿੰਗ, ਫਿਰ ਬੂਟੇ, ਫਿਰ ਵਾਲੀਬਾਲ, ਤਿੰਨੇ ਤਿੰਨੇ ਕੰਮ ਕਰਾਂਗੇ ਇੱਕ ਦਿਨ 'ਚ।
ਵੈਰੀ ਗੁੱਡ ਜੀ। ਬਾਈ ਜੀ ਜੌਬ ਵੀ ਕਰਦੇ ਆ ਬੈਂਕ 'ਚ ਤੇ ਫਿੱਟ ਵੀ ਦੇਖੋ ਕਿੱਡੇ ਪਏ ਆ।
ਫਿੱਟ ਦਾ ਖਾਦੇ ਢਿੱਡ ਨਿਕਲਿਆ ਪਿਆ।
ਨਹੀਂ ਨਹੀਂ ਮੇਰੇ ਬਾਈ, ਬਹੁਤ ਫਿੱਟ ਪਏ ਹੋ।
ਆਓ ਲਾਣੇ ਪੌਦੇ।
ਆ ਜਾਓ, ਚਲੋ चले मिक्की।
ਚੱਲੇ ਮਿੱਕੀ,
आज ਆਪਾਂ अपने बुजुर्गों को देखते हैं बूटे कैसे लगाते हैं, साथ में हेल्प भी करते हैं। ਚਲੋ
ਰੇਸ ਕਰਾਂਗੇ ਪਹਿਲੇ।
ਲਓ ਜੀ, ਜਿਗਰੀ ਯਾਰ ਤੁਰੇ ਜਾ ਰਹੇ ਨੇ। ਵਾਹ, ਲਓ ਜੀ, ਆਹ ਬੂਟੇ ਹੁਣ ਲਾ ਰਹੇ ਬਾਈ ਜੀ। ਕਾਹਦੇ ਬੂਟੇ ਆ ਇਹ?
ਇਹ ਦੇਸੀ ਅੰਬ
ਦੇਸੀ ਅੰਬ ਆ ਇਹ। ਤੇ ਬਾਕੀ ਬਾਈ ਜੀ ਆਹ ਬੂਟੇ ਵੀ ਸਾਡੇ ਅੰਕਲ ਨੇ ਲਾਏ ਆ, ਦੇਖੋ ਤੁਸੀਂ ਇੱਥੇ ਨਾ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਸ ਲਾਈਨ ਦੇ ਵਿੱਚ ਉਹਨਾਂ ਨੇ ਬੂਟੇ ਨਹੀਂ ਲਾਏ, ਪਤਾ ਨਹੀਂ ਕਿਉਂ ਨਹੀਂ ਲਾਏ ਮਾਰ ਵਾਲਿਆਂ ਨੇ। ਬਾਕੀ ਜਿਵੇਂ ਉਹ ਉਧਰਲੀ ਸਾਈਡ ਲੱਗੇ ਹੋਏ ਦੇਖੋ ਦੋਨੇ ਸਾਈਡ, ਜਿੱਥੇ ਹਾਂ ਇਹੀ ਕਾਰਨ ਹੋ ਸਕਦਾ ਵੀ ਉੱਥੇ ਘਰ ਨਹੀਂ ਸੀ ਕੋਈ ਤਾਂ ਨਹੀਂ ਲਾਏ, ਸ਼ਾਇਦ ਹੁਣ ਲਾ ਦੇਣ। ਹਾਂ, ਹੁਣ ਤਾਂ ਵੀ ਘਰ ਵਾਲੇ ਲਾ ਰਹੇ ਵੀ ਘਰ ਵੀ ਆ ਗਏ। ਦੇਖੋ ਸਹੀ ਗੱਲ ਰਵੀ ਬਾਈ ਜੀ ਦੀ। ਤੇ ਗੱਡੀ ਨਾ ਮਤਲਬ ਠੱਲਣ ਲੱਗੇ ਨੂੰ ਬੜੀ ਦਿੱਕਤ ਆਉਂਦੀ, ਬਾਹਰ ਹੀ ਲਾਉਣੀਆਂ ਪੈਂਦੀਆਂ ਧੁੱਪੇ, ਤਾਂ ਕਰਕੇ ਅੰਕਲ ਨੇ ਇੱਥੇ ਮਤਲਬ ਇੱਕ ਬੂਟਿਆਂ ਦੀ ਜਿਵੇਂ ਛਾਂ ਬਣਾ ਕੇ ਆਵੇ ਇੰਨੀ ਕੁ, ਜਿੰਨੀ ਜਲਦੀ ਹੋ ਸਕਦੀ ਮਤਲਬ ਤਿਆਰ ਹੋਏ, ਕੁਦਰਤ ਨੇ ਤਿਆਰ ਕਰੇ। ਪਰ ਅੰਕਲ ਨੇ ਪਾਣੀ ਪੂਣੀ ਫੁੱਲ ਪਾਇਆ ਤੇ ਗੱਡੀ ਇੱਥੇ ਆਰਾਮ ਨਾਲ ਖੜ ਜਾਂਦੀ ਹੈ। ਤੇ ਬਾਕੀ ਆ ਸਾਰੀ ਲਾਈਨ ਅੰਕਲ ਨੇ ਲਾਈ ਹੈ ਦੇਖੋ, ਕਿਉਂਕਿ ਗੱਲ ਆਇਆ ਨਾ ਆਪਣੇ ਪੁਰਾਣੇ ਬੰਦੇ ਫਿਰ ਪਿੰਡ ਵੀ ਖੇਤੀ ਖੁੱਤੀ ਕਰਦੇ ਰਹਿੰਦੇ ਆ ਤੇ ਇੱਥੇ ਫਿਰ ਐਂ ਵੀ ਜੱਕ ਨਹੀਂ ਆਉਂਦੀ। ਤੇ ਇਸ ਕੰਮ ਵਾਸਤੇ ਤਾਂ ਵੈਸੇ ਸਿਫਤ ਵਾਲੀ ਗੱਲ ਆ, ਬਹੁਤ ਵਧੀਆ ਕੰਮ ਆ ਜਿਹੜਾ ਹੁਣ ਵੀ ਸਾਡੇ ਵਰਗੇ ਮੁੰਡਿਆਂ ਤੋਂ ਨਹੀਂ ਹੁੰਦਾ, ਉਹ ਅੰਕਲ ਵਰਗੇ ਕਰ ਰਹੇ ਆ। ਚਲੋ ਜੀ,
भैया आजा आजा,
ਲਓ ਰੱਬ ਦਾ ਨਾਂ ਤੇ ਕਰੋ ਸ਼ੁਰੂ।
हाथ लगा दे यहाँ, पूरे हाथ लगा दे, आम तेरा आम लगाएंगे। आजा
ਚਲੋ ਅੰਬ ਲਗਾਓ ਜੀ।
लगाओ, मिक्की, हेल्प करो, हेल्प करो, हेल्प करो।
चलो दोनों हाथ लगाओ, दोनों हाथ लगाओ, पहले कागज तो निकालो इसका।
निकाल दिया, निकाल दिया।
निकाल दिया, निकाल दिया, निकाल दिया।
दोनों लगा, चल हाथ लगवाए,
ये मिट्टी डालेगा, आप मिट्टी डालो।
ਮਿੱਕੀ ਮਿੱਟੀ ਡਾਲੋ।
फोटो खिंचवा लो।
अभी देखते हैं फास्ट कौन डालता है।
ਚਲੋ ਚਲੋ, ਉੱਪਰ ਨਹੀਂ ਡਾਲਨੀ।
स्लो स्लो
मैं तो आराम से डालूंगा।
इसके अंदर डालनी है।
थोड़ा बस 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 बस, रहने दे, हो गया हो गया हो गया, बस हो गया हो गया, हट जा।
चल डालने दो, डालने दो भाई।
वो हाथ भी करेगा।
ਚਲੋ Very good.
दूब निकाल दे अपने शर्मा जी, दूब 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 निकाल नहीं नहीं,
ਲਓ ਜੀ, ਪਹਿਲਾ ਬੂਟਾ ਲੱਗ ਚੁੱਕਿਆ ਅੱਜ ਦੇ ਦਿਨ ਦਾ।
बच्चे
दूब निकाल देते हैं, दूब एक मिनट
दूसरा लगा।
ना ना, जो नीचे की धूप गई हो तो गई उसमें तो।
ये मैं लगाता हूँ,
बस वो इतना पानी के लिए रहने दे है ना, थोड़ा खड्डा रहेगा।
एक मैंने पहले भी लगाया हुआ।
ਚਲੋ ਜੀ, ਵੈਰੀ ਗੁੱਡ,
नहीं नहीं, इधर आयो, उधर इधर आओ, उधर पास है।
दादू मैंने लगाया हुआ मुझे।
भैया
ਬਹੁਤ
लो अभी लगाओ,
भैया फैमिली को लाओ बुला के, भैया भैया साइकिल लेके जाओ
ਵਧੀਆ ਕੰਮ ਆ, ਸਭ ਨੂੰ ਬੂਟੇ ਲਾਉਣੇ ਚਾਹੀਦੇ ਆ।
अभी डालो मिट्टी, अभी मिट्टी डालो,
इधर से डालो मिट्टी, इधर आए, उधर इधर इधर
ਆਪ ਡਾਲੋ, ਆਰਾਮ ਸੇ ਡਾਲੋ, ਆਰਾਮ ਸੇ, ਧੀਰੇ ਧੀਰੇ
आराम से, धीरे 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 धीरे।
उधर, तू इधर आ जा,
ਕਰਾਹਾ ਲਗਾਓ ਹਾਥ ਸੇ।
पूरा फिल कर दो।
ਚਲੋ
साथ भी कुछ करना
ਇੱਧਰ ਵੀ ਲੱਗ ਗਿਆ ਜੀ।
घास घास नहीं, घास बाहर निकाल दो, घास ये घास बाहर निकाल दो, ये निकालो भैया, मैं निकाल रहा हूँ।
कुछ भरना ही मुझे भी भरना पड़ेगा।
ਬਾਕੀ ਇਹ ਤੋਂ ਬਾਅਦ ਕੁਛ ਸਾਰਾ ਮੀਂਹ ਵੀ ਲਾ ਦੇਣਗੇ, ਕਿਉਂਕਿ ਹੁਣ ਮੀਂਹ ਦਾ ਸੀਜ਼ਨ ਚੱਲ ਪਿਆ। Very good.
जन्मदिन आज भाई को
उधर हट जा।
हट जा हट जा, हट जा, चल आ चल आजा, चल बस हाथ धो चलते हैं।
मुझे आती है।
ਵੈਰੀ ਗੁੱਡ ਰਵੀ ਬਾਈ।
ਆ ਦੇਸੀ ਅੰਬ ਹੈ।
ਅੱਛਾ, ਦੇਸੀ ਅੰਬ ਹੈ ਹਨਾ?
ਆਇਆ ਪਤਾ ਕਿੱਥੋਂ ਹੈ?
ਹਾਂਜੀ।
ਪੰਜਾਬ ਸਰਕਾਰ ਨੇ ਸਰਕਾਰੀ ਨਰਸਰੀਆਂ ਚਾਲੂ ਕੀਤੀ, ਉੱਥੋਂ ਆਇਆ।
ਅੱਛਾ,
ਡੈਡੀ ਲੈ ਕੇ ਆਏ ਖਰੜ ਤੋਂ।
ਓਕੇ ਓਕੇ ਓਕੇ, ਫ੍ਰੀ ਦਿੱਤੇ ਆ ਤਾਂ ਜੀ?
ਪਹਿਲਾਂ ਤਾਂ ਇੱਕ ਆਈ ਹਰਿਆਲੀ ਐਪ ਸੀਗੀ ਉਹਨਾਂ ਦੀ, ਉਹ 'ਤੇ 25 ਬੂਟੇ ਪਰ ਨੰਬਰ ਬੁੱਕ ਹੋ ਜਾਂਦੇ ਸੀ, ਅਗਲੇ ਦਿਨ ਜਾ ਕੇ ਲਿਆਓ।
ਹਾਂਜੀ ਹਾਂ, ਸੀਗੀ, ਮੈਂ ਉਹ 'ਤੇ ਬੜੇ ਬੂਟੇ ਲਾਏ ਉਹ ਤੋਂ ਬੁੱਕ ਕਰਾ ਕੇ। ਹਾਂਜੀ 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 ਹਾਂਜੀ,
ਹੁਣ ਉਹ ਬੰਦ ਹੋ ਗਈ, ਹੁਣ ਤੁਸੀਂ ਵੈਸੇ ਹੀ ਜਾਓ, ਦੇ ਦਿੰਦੇ ਫ੍ਰੀ 'ਚ।
ਫ੍ਰੀ ਚ ਨਾ। ਹਾਂ, ਉਹ ਪਹਿਲਾਂ ਵੀ ਆਈ ਹਰਿਆਲੀ ਐਪ 'ਤੇ ਫ੍ਰੀ ਮੈਂ ਬਥੇਰੇ ਲਾਏ ਲਿਆ ਕੇ ਉਦੋਂ ਪਿੰਡ।
ਪਿੱਛੇ ਉਹ ਐਪ ਬੰਦ ਹੋ ਗਈ ਨਾ, ਡੈਡੀ ਪਹੁੰਚ ਗਏ ਫੋਰੈਸਟ ਡਿਪਾਰਟਮੈਂਟ ਕੰਪਲੈਕਸ ਹੈ ਨਾ 68 ਸੈਕਟਰ 'ਚ, ਉੱਥੇ ਉਹਨਾਂ ਕੋਲੇ ਵੀ ਯਾਰ ਐਪ ਬੰਦ ਹੋ ਗਈ, ਹੁਣ ਕਿਵੇਂ ਲਾਈਏ?
ਹਾਂਜੀ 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 ਹਾਂਜੀ।
ਉਹ ਕਹਿੰਦੇ ਚਾਲੂ ਕਰਾਂਗੇ ਇਹਨੂੰ ਥੋੜ੍ਹੀ ਦਿਨ।
ਚਲੋ ਦੋਸਤੋ, ਜਿਹੜੀ ਐਪ ਤੇ ਆਪਾਂ ਪਹਿਲਾਂ ਬੂਟੇ ਬੁੱਕ ਕਰਾਏ ਸੀ, ਮੈਂ ਪਹਿਲਾਂ video ਪਾਈਆਂ ਹੀ ਆ, ਆਈ ਹਰਿਆਲੀ ਐਪ, ਉਹ ਐਪ ਹੁਣ ਕੇਰਾ ਬੰਦ ਹੋ ਗਈ ਹੈ।
ਲਗਾਣੀ ਹੈ?
ਤੇ ਵੈਸੇ ਪੰਜਾਬ ਸਰਕਾਰ ਨੇ ਮਤਲਬ ਇਹ ਜਿਹੜੇ ਦੇਸੀ ਅੰਬ ਹੈ ਇਹ ਨਰਸਰੀਆਂ 'ਚ ਭੇਜਤੇ ਹੈ, ਕੋਈ ਵੀ ਬੰਦਾ ਜਾ ਕੇ ਫ੍ਰੀ 'ਚ ਇਹ ਅੰਬ ਲਿਆ ਸਕਦਾ ਤੇ ਲਿਆ ਕੇ ਇਹਨੂੰ ਲਾ ਸਕਦਾ ਤੇ ਨਾਲੇ ਅੰਬ ਖਾ ਸਕਦਾ ਮਿੱਠੇ ਮਿੱਠੇ।
ਆਓ ਬਈ, ਰੁਕੋ ਰੁਕੋ ਰੁਕੋ,
ਚਲੋ ਮਿੱਕੀ,
ਮਿੱਟੀ ਲਾ ਰਹੇ, ਮਿੱਟੀ ਲਗਾਓ ਬਈ। ਓ very good very good, ਮਿੱਟੀ ਡਾਲੋ, ਮਿੱਟੀ ਡਾਲੋ ਜਲਦੀ ਫਾਸਟ।
very good, very good, very good. ਮਿੱਟੀ ਵੀ ਡਾਲੋ ਨਾ, ਮਿੱਟੀ ਐਸੇ ਆਰਾਮ ਸੇ।
हाँ,
ਵੈਰੀ ਗੁੱਡ। ਲਓ ਜੀ, ਬੱਚਿਆਂ ਨੂੰ ਹੁਣ ਸਿਖਾਵਾਂਗੇ ਫੇਰ ਹੀ ਸਿੱਖਣਗੇ। ਹਾਂ, ਵੈਰੀ ਗੁੱਡ, ਇਸਕੋ ਸਾਈਡ 'ਤੇ।
इसको साइड में वेरी
ਵੈਰੀ ਗੁੱਡ। ਅਬ ਆ ਜਾਓ, ਮਿੱਟੀ ਡਾਲੋ ਅਬ।
आ जाओ, मिट्टी डालो।
ਲੋ ਚਲੋ ਚਲੋ। ਲੋ ਜੀ, ਬੂਟੇ ਲਾ ਕੇ ਪਾਣੀ ਪਾਤਾ ਤੇ ਹੁਣ ਗਾਂਹ ਪਰਮਾਤਮਾ ਨੇ ਵੱਡੇ ਕਰਨੇ ਆ, ਪਾਣੀ ਪਾਉਣਾ ਸਾਡੀ ਜ਼ਿੰਮੇਵਾਰੀ ਹੈ। ਤੇ ਹੌਲੀ ਹੌਲੀ ਪਾਣੀ ਪਾਵਾਂਗੇ ਤੇ ਬੂਟੇ ਵੱਡੇ ਵੀ ਕਰਾਂਗੇ। ਤੇ ਫਿਰ ਕਿਸੇ ਦਿਨ video ਯਾਦ ਰੱਖਿਓ ਆਪਣੀ, ਅੰਬ ਵੀ ਤੁਹਾਨੂੰ ਖਵਾਵਾਂਗੇ।
हाँ, हाँ।
ਅੱਜ ਦੋਸਤੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਲੈਂਟਰ ਪੈਣਾ ਹੈ। ਸਰਦਾਰ ਜੀ ਇੱਕ ਮਿੰਟ। ਤੇ ਸੋਨੂ ਬਾਈ ਦੀ ਟੀਮ ਲੱਗੀ ਹੋਈ ਹੈ ਪ੍ਰੋਪਰ ਡਰੈਸ ਦੇ ਵਿੱਚ, ਆਪਣਾ ਮਤਲਬ ਪਾਈਪਾਂ ਪਾ ਰਹੀ ਹੈ ਬਿਜਲੀ ਫਿਟਿੰਗ ਵਾਲੀਆਂ, ਤੁਸੀਂ ਦੇਖ ਸਕਦੇ ਹੋ। ਟੀ-ਸ਼ਰਟ ਦਿਖਾਓ ਮਾੜੀ ਜੀ ਰਵੀ ਬਾਈ, ਪਿੱਛੋਂ ਘੁੰਮ ਕੇ ਦਿਖਾਓ ਮਾੜੀ ਜੀ। ਆਹ ਦੇਖੋ, ਸੋਨੂ ਆਪਦੀ ਮਸ਼ਹੂਰੀ ਪੂਰੀ ਕਰਦਾ ਭਾਵੇਂ ਕੁਛ ਹੀ ਹੋ ਜੇ। ਕਹਿਣੀ ਵੀ ਸੋਨੂ, ਮੈਂ ਸੋਨੂ ਬਾਈ ਦੀ ਮਸ਼ਹੂਰੀ ਪੂਰੀ ਹੋ ਰਹੀ ਹੈ ਤੇ ਬਹੁਤ ਵਧੀਆ ਕੰਮ ਕਰ ਰਹੇ ਵੀ ਜਿੰਨਾ ਵੀ ਕਹਿ ਦਈਏ। ਤੇ ਇਹਨਾਂ ਨੇ ਮਤਲਬ ਮਾੜਾ ਮੋਟਾ ਰਾਤ ਐਵੇਂ ਕਹਿ ਦਈਏ ਜਿੰਨਾ ਕੁ ਟਾਈਮ ਸੀ ਉਹਨਾਂ ਕਰਿਆ, ਤੇ ਅੱਜ ਇੱਕ ਦਿਨ ਦੇ ਵਿੱਚ ਪੂਰਾ ਵਧੀਆ ਤੇ ਪੂਰਾ ਖੂਬਸੂਰਤ ਕੰਮ ਕਰਿਆ ਬਾਈ ਵਰਗਿਆਂ ਨੇ, ਸਿਰਾ ਲਾਤਾ। ਤੇ ਸਭ ਤੋਂ ਵੱਡੀ ਗੱਲ ਹੈ, ਸਾਨੂੰ ਕੋਈ ਤੰਗ ਨਹੀਂ ਕਰਿਆ, ਕੁਛ ਨਹੀਂ ਕਰਿਆ, ਆਪਦੇ ਆਪ ਹੀ ਲੱਗੇ ਪਏ ਆ। ਤਿੰਨ ਚਾਰ ਜਾਣੇ ਆ ਬਾਈ ਵਰਗੇ ਤੇ ਇੱਕ ਨਾਲ ਸੋਨੂ ਬਾਈ ਆਪ ਹੈ, ਦੇਖ ਲਓ। ਤੇ ਸਾਰਾ ਐਡਜਸਟਮੈਂਟ ਇਹਨਾਂ ਨੇ ਆਪ ਕਰੀ ਹੈ ਜਿੱਥੇ ਕਿਤੇ ਮਤਲਬ ਲੋੜ ਪੈਂਦੀ ਸੀ ਇਹਨਾਂ ਨੂੰ। ਬਾਕੀ ਮਗਰ ਜਹਾਜ਼ ਵੀ ਉੱਡਿਆ ਜਾ ਰਿਹਾ। ਬਚਪਨ ਤੋਂ ਹੱਥ ਨਾ ਆਪਣੀ ਜਹਾਜ਼ ਉੱਡੇ ਦੇਖਣੇ ਹੁੰਦਾ ਆਪਾਂ। ਕਿਹੜੀ ਸਲਾਮ ਬਾਈ?
ਲਓ ਜੀ, ਤੇ ਪ੍ਰਮਾਤਮਾ ਮਿਹਰ ਕਰੇ ਕੱਲ੍ਹ ਨੂੰ ਮੌਸਮ ਵਧੀਆ ਹੋਵੇ ਤੇ ਕੱਲ੍ਹ ਨੂੰ ਜਿਹੜਾ ਲੈਂਟਰ ਆ ਉਹ ਪੈ ਜੇ ਬਸ। ਉਦੋਂ ਬਾਅਦ ਮੀਂਹ ਆ ਜੇ ਕੋਈ ਚੱਕਰ ਨਹੀਂ, ਬਸ ਕੱਲ੍ਹ ਕੱਲ੍ਹ ਦਾ ਦਿਨ, ਬਸ ਜਿੰਨੇ ਚਿਰ ਸੁੱਕਦਾ ਨਹੀਂ ਆਪਣਾ ਲੈਂਟਰ ਓਨਾ ਚਿਰ ਮੀਂਹ ਨਾ ਆਵੇ। ਆਹ ਤੁਸੀਂ ਵੇਖ ਲਓ, ਕੱਲ੍ਹ ਉਹ ਜਾਲ ਬੰਨ੍ਹ ਗਏ ਸੀ ਤੇ ਮਾੜਾ ਮੋਟਾ ਪਲੰਬਰ ਦਾ ਕੰਮ ਰਹਿ ਗਿਆ। ਤੜਕੇ ਘੰਟੇ ਡੇਢ ਘੰਟੇ ਦਾ ਕੰਮ ਹੈ, ਪਲੰਬਰ ਵੀ ਕਰ ਜੂਗਾ। ਤੇ ਉਸ ਤੋਂ ਬਾਅਦ ਬਸ ਤਕਰੀਬਨ 9, 9:15 ਦੇ ਲਾਗੇ ਤਾਗੇ ਲੈਂਟਰ ਦੀ ਸ਼ੁਰੂਆਤ ਕਰ ਦਿਆਂਗੇ। ਠੀਕ ਆ ਸਤਨਾਮ ਜੀ, ਕੀ ਕੁਛ ਕਹਿਣਾ ਚਾਹੋਗੇ?
ਬਸ ਕੁਛ ਨਹੀਂ ਭਰਾਵਾ,
ਅੱਛਾ, ਥੋੜ੍ਹਾ ਢਿੱਲਾ ਆਦਮੀ ਹੈ।
ਐ ਕਿ ਜਲਦੀ ਜਲਦੀ ਹੋ ਜਾਏ ਕੰਮ ਤਾਂ ਵਧੀਆ।
ਨਹੀਂ ਨਹੀਂ, ਗੱਲ ਸਹੀ ਹੈ ਜੀ, ਸਿੰਸੀਅਰ ਬੰਦਾ ਵੀ ਆਪਣੀ ਟੀਮ ਦਾ ਇਹ। ਕਿਆ ਸੋਨੂੰ ਬਾਈ?
बढ़िया भाजी।
ਤੇ ਟੀ-ਸ਼ਰਟਾਂ ਫਿਰ ਕਿੱਥੋਂ ਬਣਵਾਈਆਂ ਜੀ ਇਹ?
chandigarh ਤੋਂ।
chandigarh ਤੋਂ। ਸਾਰੇ ਬੰਦਿਆਂ ਨੂੰ ਦੇ ਰੱਖੀਆਂ ਆਪਦੀਆਂ ਆਪਦੀਆਂ।
ਹਾਂ।
ਚਲੋ ਵਧੀਆ ਗੱਲ ਹੈ। ਸੋਨੂੰ ਬਾਈ ਇੱਕ ਇਹੋ ਜਿਹੇ ਬੰਦੇ ਨੇ ਜਿਹਨੂੰ ਰੋਟੀ ਖਾਣ ਦਾ ਕੋਈ ਟਾਈਮ ਨਹੀਂ, 4 ਹੀ ਵੱਜ ਜਾਂਦੇ ਆ, 2 ਵੀ ਵੱਜ ਜਾਂਦੇ ਆ, ਕਿਉਂਕਿ ਆਇਆ ਨਾ ਵੀ ਆਹੀ ਟਾਈਮ ਹੈ ਬਣਾਉਣ ਦਾ। ਪੈਸਾ ਬੋਲੇ ਤਾਂ ਪੈਸਾ। Very good. ਚਲੋ ਦੋਸਤੋ, ਬਾਕੀ ਕਰਦੇ ਹਾਂ ਹੋਰ ਕੰਮਕਾਰ, ਫੇਰ ਹੁੰਦੇ ਤੁਹਾਡੇ ਰੂਬਰੂ।